ਦੋਸਤੋ, ਸਤਿ ਸ੍ਰੀ ਅਕਾਲ ਜੀ। ਅਸੀਂ ਪਹੁੰਚੇ ਹੋਏ ਹਾਂ ਸ੍ਰੀ ਮੁਕਤਸਰ ਸਾਹਿਬ, ਕਿਸਾਨ ਸੇਲਜ਼ ਟਰੈਕਟਰ ਬਾਈਆਂ ਦਾ ਬਹੁਤ ਵਧੀਆ ਕੰਮ ਹੈ। ਸੋ ਦੋਸਤੋ, ਕਿਸੇ ਵੀ ਵੀਰ ਨੇ ਕਿਸੇ ਵੀ ਤਰ੍ਹਾਂ ਦਾ ਟਰੈਕਟਰ ਲੈਣਾ ਹੈ ਆਪਣੇ ਖੇਤਾਂ ਲਈ, ਆਪਣੇ ਘਰ ਦੇ ਕੰਮਾਂ ਲਈ, ਕਈ ਵੀਰ ਸ਼ੌਂਕੀ ਮੁੰਡੇ ਹੁੰਦੇ ਆ ਵੀ ਉਹ ਵੀ ਟਰੈਕਟਰਾਂ ਦੇ ਸ਼ੌਕੀਨ ਹੈ, ਤੇ ਮੈਂ ਕਹਿੰਦਾ ਬਾਈਆਂ ਕੋਲੇ ਬਹੁਤ ਘੱਟ ਚੱਲੇ, ਸਾਰੇ ਓਰੀਜਨਲ ਤੁਸੀਂ ਦੇਖ ਰਹੇ ਹੋ। ਮੈਂ ਕਹਿੰਦਾ ਬਾਈ, ਟਰੈਕਟਰਾਂ ਨੂੰ ਦੇਖ ਕੇ ਤੁਹਾਡੀ ਰੂਹ ਖੁਸ਼ ਹੋ ਜਾਣੀ ਹੈ ਤੇ ਤੁਸੀਂ ਬਾਰ-ਬਾਰ ਇੱਥੇ ਆਓਗੇ। ਆਪਦੇ ਯਾਰਾਂ ਦੋਸਤਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਭੈਣ ਭਰਾਵਾਂ ਨੂੰ ਇੱਕ ਹੀ ਗੱਲ ਕਹੋਗੇ ਵੀ ਆਪਾਂ ਜਾਣਾ ਕਿੱਥੇ ਹੈ? ਬਾਈਆਂ ਕੋਲੇ। ਉੱਪਰ ਬਾਈਆਂ ਦਾ ਮੋਬਾਈਲ ਨੰਬਰ, ਪੂਰਾ ਐਡਰੈਸ ਹੈ। ਤੇ ਇੱਕ ਵਾਰੀ ਜਿਹੜੀ ਅਸੀਂ ਬਾਈ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ, ਨਿਗਾਹ ਮਰਾਉਣ ਦਾ ਕਾਰਨ ਇਹ ਹੈ ਵੀ ਕਈ ਵੀਰਾਂ ਦੇ ਦਿਮਾਗ ਦੇ ਵਿੱਚ ਸ਼ੱਕ ਹੁੰਦਾ ਵੀ ਟਰੈਕਟਰ ਕਿਤੇ ਬਾਈਆਂ ਕੋਲੇ ਪੁਰਾਣੇ ਨਾ ਹੋਣ। ਬਹੁਤ ਵਧੀਆ ਟਰੈਕਟਰ ਹੈ। ਬਾਈ ਨਾਲ ਗੱਲਬਾਤ ਕਰਦੇ ਹਾਂ, ਵੀਡੀਓ ਨਾਲ ਜੁੜੇ ਰਹੋ ਜੀ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ, ਠੀਕ ਹੋ?
ਸਤਿ ਸ਼੍ਰੀ ਅਕਾਲ, ਬਹੁਤ ਵਧੀਆ।
ਬਾਈ, ਆਪਾਂ ਹੁਣ ਟਰੈਕਟਰ ਦੀ ਡਿਟੇਲ ਦੀ ਗੱਲ ਕਰਦੇ ਹਾਂ ਜੀ।
ਹਾਂਜੀ ਹਾਂਜੀ।
ਇਹ ਟਰੈਕਟਰ ਕਿਹੜਾ ਮਾਡਲ ਹੈ ਜੀ? ਇਹਦਾ ਕੀ ਨਾਂ ਹੈ ਅਰਜੁਨ ਟਰੈਕਟਰ, ਤੇ ਇਹਦੀ ਪੂਰੀ ਸਾਨੂੰ ਡਿਟੇਲ
ਇਹ ਦੋ ਹਜ਼ਾਰ ਤੇਈ ਮਾਡਲ ਹੈ ਜੀ।
ਜੀ।
ਪਿਓਰ ਤੇਈ ਆ, ਇਹ ਨਹੀਂ ਵੀ ਕਾਪੀ ਮਾਰ ਕੇ ਬਾਈ ਦੇ ਕਾਪੀ ਤੇਈ ਦੀ, ਪਿਓਰ ਤੇਈ।
ਠੀਕ ਹੈ ਬਾਈ।
ਇਹਦੇ ਟਾਇਰ ਨਾਲ ਦੇ ਪਏ ਆ ਨੱਬੇ ਪੈਸੇ, ਪਚਾਨਵੇਂ ਪੈਸੇ, ਛੇ ਸੌ ਘੰਟਾ ਹੀ ਚੱਲਿਆ ਓਰੀਜਨਲ, ਛੇ ਸੱਤ ਸੌ।
ਠੀਕ ਹੈ ਜੀ, ਛੇ ਸੌ ਕ- ਘੰਟਾ ਜੀ।
ਛੇ ਸੱਤ ਸੌ ਘੰਟਾ ਚੱਲਿਆ।
ਠੀਕ ਹੈ ਬਾਈ।
ਇਹ ਲੋਕਲ ਨੰਬਰ ਦਾ, ਅਬੋਹਰ ਦਾ ਨੰਬਰ ਆ।
ਜੀ ਬਾਈ।
ਇਹਦਾ ਰੇਟ ਹੈ ਛੇ ਲੱਖ ਰੁਪਏ।
ਠੀਕ ਹੈ ਬਾਈ ਜੀ।
ਹਾਂਜੀ।
ਛੇ ਲੱਖ ਰੁਪਿਆ।
ਹਾਂਜੀ, ਟਾਇਰਾਂ ਤੇ ਅਜੇ ਐਮਆਰਐਫ ਲਿਖਿਆ ਹੋਇਆ।
ਬਾਈ, ਕੈਮਰਾਮੈਨ ਵੀਰ ਨੂੰ ਬੇਨਤੀ ਹੈ, ਟਾਇਰਾਂ ਤੇ ਮਾੜਾ ਜਿਹਾ ਕੈਮਰਾ ਬਣਾ ਦਿਓ।
ਕਈ ਕਈ ਭਰਾ ਕਹਿੰਦੇ ਟਾਇਰ ਵਪਾਰੀ ਪਾਉਂਦੇ ਆ, ਪਾਉਨੇ ਅਸੀਂ ਆਏ।
ਠੀਕ ਹੈ ਜੀ।
ਜਿਹੜੇ ਦੇ ਥੋੜੇ ਹੁਣ ਪਾਉਨੇ ਆ, ਪਰ ਇਹਦੇ ਓਰੀਜਨਲ ਨਾਲ ਦੇ।
ਸਾਰੇ ਓਰੀਜਨਲ ਨਾਲ ਦੇ ਟਾਇਰ ਹੈ ਜੀ।
ਹਾਂ ਕਈਆਂ ਦੇ ਪਾਉਣੇ ਪੈਂਦੇ ਆ, ਪਾਉਣੇ ਹੀ ਪਾਉ- ਜਿਹੜੇ ਤੇ ਹੁਣ ਘੱਟ ਆ ਟਾਇਰ, ਉਹ ਪਾਉਣੇ ਹੀ ਪੈਂਦੇ ਆ।
ਹੁਣ ਆ ਗਿਆ ਬਾਈ ਜੀ ਸਵਰਾਜ ਸੱਤ ਸੌ ਚੌਵੀ X M।
ਹਾਂਜੀ, ਦੋ ਹਜ਼ਾਰ ਇੱਕੀ ਮਾਡਲ ਹੈ ਜੀ।
ਜੀ ਬਾਈ।
ਹਾਂਜੀ, ਟਰੈਕਟਰ ਜਮਾਂ ਨਵਾਂ, ਲੋਕਲ ਨੰਬਰ ਦਾ, ਮੁਕਤਸਰ ਨੰਬਰ ਦਾ।
ਠੀਕ ਹੈ ਬਾਈ।
ਇਹਦਾ ਰੇਟ ਹੈ ਜੀ ਸਾਢੇ ਤਿੰਨ ਲੱਖ ਰੁਪਈਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ, ਸਾਰੀ ਗਾਰੰਟੀ ਲੈਣੀ ਓਰੀਜਨਲ ਦੀ, ਇੰਜਨ ਤੱਕ ਦੀ?
ਵੇਖੋ, ਮੇਰੀ ਬੇਨਤੀ ਸੁਣੋ।
ਜੀ ਬਾਈ।
ਜੇ ਕਿਤੇ ਮਾੜਾ ਮੋਟਾ ਬੁਰਸ਼ ਲੱਗਣ ਵਾਲਾ ਤਾਂ ਉਹ ਲਾਉਣਾ ਹੀ ਪੈਂਦਾ।
ਠੀਕ ਹੈ ਜੀ।
ਜੇ ਹੁਣ ਕਿਤੋਂ ਰੰਗ ਲੱਥਾ ਜਾਂ ਕੋਈ ਉਹ ਅਹ, ਮਤਲਬ ਰਿੰਮਾਂ 'ਚ ਵੀਲ ਅੜ ਗਿਆ, ਕਿਤੋਂ ਲਹਿ ਗਿਆ, ਵਿਆਹ ਵਾਲੇ ਘਰੇ ਜਾਣਾ ਤੇ ਵਿਆਹ ਵਾਲੇ ਲੀੜੇ ਪਾਉਣੇ ਪੈਣੇ ਆ।
ਜੀ। ਸਹੀ ਗੱਲ ਹੈ ਜੀ।
ਤਿਆਰ ਤਾਂ ਕਰਨਾ ਪੈਂਦਾ ਮਾੜਾ ਮੋਟਾ।
ਜੀ।
ਪਰ ਇਹ ਟਰੈਕਟਰ ਓਰੀਜਨਲ ਆ, ਜਿਵੇਂ ਆ ਮਾੜੇ ਮੋਟੇ ਸਪਿੰਡਲ ਸਪੁੰਡਲੇ ਤੇ ਮਾੜੇ ਮੋਟੇ।
ਲੋਕਾਂ ਨੂੰ ਝੂਠ ਮਾਰ ਕੇ ਚੀਜ਼ ਨਹੀਂ ਵੇਚਦੇ।
ਹਾਂ, ਇਹਦੇ ਟਾਇਰ ਮੂਹਰਲੇ ਦੁਬਾਰਾ ਦੇ ਆ।
ਹੁਣ ਆ ਗਿਆ ਬਾਈ ਜੀ ਨਿਊ ਹਾਲੈਂਡ ਦਾ ਛੱਤੀ ਤੀਹ।
ਹਾਂਜੀ, ਇਹ ਪਚਵੰਜਾ ਐਚਪੀ ਵਾਲਾ ਟਰੈਕਟਰ ਆ ਜੀ, ਦੋ ਹਜ਼ਾਰ ਦਸ ਮਾਡਲ ਆ।
ਠੀਕ ਹੈ ਬਾਈ।
ਇਹਦਾ ਵੀ ਨੰਬਰ ਅਬੋਹਰ ਦਾ ਹੀ ਆ।
ਜੀ ਬਾਈ।
ਫਸਟ ਪਾਰਟੀ ਦਾ।
ਜੀ।
ਮਾੜੀ ਮੋਟੀ ਕਾਲੇ ਰੰਗ ਦੀ ਇਹਦੀ ਟੱਚਿੰਗ ਕਰਵਾਈ ਵੀ ਆ।
ਠੀਕ ਹੈ ਬਾਈ।
ਹਾਂਜੀ, ਤਿੰਨ ਸਪੀਡ ਆ, ਟੌਪ ਮਾਡਲ ਆ, ਪਚਵੰਜਾ ਐਚਪੀ ਵਾਲਾ ਇਹ।
ਬਾਈ, ਮਾੜਾ ਮੋਟਾ ਜੇ ਟੱਚਿੰਗ ਪਚਿੰਗ ਕੀਤੀ ਇਹਨਾਂ ਨੂੰ ਹੁੰਦਾ ਕੁਝ ਨਹੀਂ, ਕਿਉਂਕਿ ਇੰਜਨ ਸਹੀ ਹੋਣਾ ਚਾਹੀਦਾ ਹੈ ਤੇ ਟਰੈਕਟਰ 'ਚ ਜਾ
ਜਿਹੜੇ ਵੀ ਆ ਬਾਈ ਯਾਰ, ਪਤਾ ਕੀ ਆਪਾਂ ਕਹਿ ਦਿੰਦੇ ਆ, ਨਹੀਂ ਹੋਈ, ਉਹਦੇ ਨਾਲ ਕੀ ਆ?
ਬਿਲਕੁਲ ਜੀ।
ਜਦੋਂ ਕਸਟਮਰ ਆਊਗਾ, ਉਹਨੂੰ ਉਦੋਂ ਪਤਾ ਲੱਗ ਜਾਣਾ।
ਇਹ ਬਾਈ ਕੋਈ ਕਾਰ ਤਾਂ ਹੈ ਨਹੀਂ ਵੀ ਚਲਾ ਲਈ ਆਪਾਂ, ਦੋ ਕਿਲੋਮੀਟਰ ਚਲਾ ਲਈ, ਪੰਜਾਹ ਕਿਲੋਮੀਟਰ ਚਲਾ ਲਈ ਤੇ ਆਪਾਂ ਘਰੇ ਲਾਤੀ। ਖੇਤਾਂ ਦੇ ਰਾਜੇ ਹੁੰਦੇ ਆ। ਜੇ ਆਪਾਂ ਚਲਾਵਾਂਗੇ ਤਾਂ ਮਾੜੇ ਮੋਟੇ ਲੱਗਣਗੇ ਵੀ, ਜਿਹੜੀ ਗੱਲ ਜਾਇਜ਼ ਹੈ। ਹੁਣ ਆ ਗਿਆ ਬਾਈ ਜੀ ਅਹ ਮਹਿੰਦਰਾ ਦਾ ਟਰੈਕਟਰ ਆ ਗਿਆ ਬਾਈ, ਇਹਦੇ ਬਾਰੇ।
ਇਹ ਦੋ ਹਜ਼ਾਰ ਅਹ ਇੱਕੀ ਮਾਡਲ ਆ ਜੀ।
ਜੀ।
ਇਹ ਛੇ ਸੌ ਪੰਜ ਆ।
ਠੀਕ ਹੈ ਬਾਈ।
ਟਾਇਰ ਇਹਦੇ ਨਾਲ ਦੇ ਹੀ ਆ, ਲੋਕਲ ਨੰਬਰ ਦਾ ਇਹ।
ਠੀਕ ਹੈ ਬਾਈ।
ਫਸਟ ਪਾਰਟੀ ਦਾ।
ਜੀ।
ਬੈਂਕ ਦੇ ਪੇਪਰ ਨਾਲ ਆ ਪੂਰੇ ਦੇ।
ਠੀਕ ਹੈ ਬਾਈ।
ਇਹਦਾ ਰੇਟ ਆ ਛੇ ਲੱਖ ਰੁਪਈਆ ਜੀ।
ਠੀਕ ਹੈ ਜੀ। ਬਾਈ, ਲੋਨ ਵੀ ਕਰ ਦਿੰਦੇ ਹੋ ਜੇ ਕਿਸੇ ਵੀਰ ਨੇ ਟਰੈਕਟਰ ਲੈ ਕੇ ਆਣਾ ਜੀ?
ਹਾਂਜੀ।
ਲੋਨ ਵੀ ਕਰ ਦਿੰਦੇ ਹੋ?
ਬਾਕੀ ਮਾਣ ਤਾਨ ਮੌਕੇ ਤੇ ਕਰ ਦਾਂਗੇ।
ਠੀਕ ਹੈ ਜੀ।
ਲੋਨ ਤਿੰਨ ਚਾਰ ਬੈਂਕਾਂ ਨਾਲ ਆਪਣਾ ਚ- ਮਤਲਬ ਅਹ, ਚੱਲਦਾ ਕੋਡ ਵਗੈਰਾ।
ਜੀ ਬਾਈ।
ਜੇ ਕੋਈ ਅਗਰ ਆਪਦੀ ਆਪ ਆਖੇ ਕਸਟਮਰ ਵੀ ਮੈਂ ਤਾਂ ਯਾਰ ਇਸੇ ਤੋਂ ਕਰਾਉਣਾ, ਉਹ ਕਰਵਾ ਸਕਦਾ ਕੋਈ।
ਉਹ ਉਹਦੀ ਮਰਜ਼ੀ ਹੈ ਬਾਈ, ਕਹਿੰਦੇ ਅਸੀਂ ਕੋਈ ਬੰਦੇ ਤੇ ਜ਼ੋਰ ਨਹੀਂ ਪਾਉਂਦੇ।
ਹਾਂ, ਸਿਬਲ ਸਹੀ ਚਾਹੀਦੀ ਆ।
ਠੀਕ ਹੈ ਜੀ। ਜੌਂਡੀਅਰ ਆ ਗਿਆ ਬਾਈ, ਜੌਂਡੀਅਰ ਬਾਰੇ ਵਿੱਚ ਬਵੰਜਾ ਦਸ।
ਇਹ ਦੋ ਹਜ਼ਾਰ ਚੌਵੀ ਮਾਡਲ ਆ ਜੀ, ਕਾਪੀ ਇਹਦੀ ਪੱਚੀ ਦੀ ਆ, ਟਰੈਕਟਰ ਤੇ ਮਾਰ ਕੇ ਚੌਵੀ ਦੇ ਆ।
ਜੀ।
ਸਾਰਾ ਓਰੀਜਨਲ ਆ। ਇਹਦਾ ਰੇਟ ਹੈ ਜੀ ਅੱਠ ਲੱਖ ਰੁਪਈਆ।
ਜੀ।
ਹਾਂਜੀ।
ਹੁਣ ਆ ਗਿਆ ਬਾਈ।
ਬਵੰਜਾ ਦਸ ਗੇਅਰ ਪ੍ਰੋ।
ਠੀਕ ਹੈ ਜੀ। ਅੱਗੇ ਇੱਕ ਜੌਂਡੀਅਰ ਇੱਧਰ ਖੜਾ ਹੈ ਬਾਈ ਜੀ।
ਇਹ ਪੰਜਾਹ ਪੰਜਾਹ ਡੀ ਹੈ ਜੀ।
ਜੀ।
ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਪੀ ਬੀ ਜ਼ੀਰੋ ਪੰਜ ਨੰਬਰ ਹੈ ਇਹਦਾ ਫਿਰੋਜ਼ਪੁਰ ਦਾ।
ਠੀਕ ਹੈ ਬਾਈ।
ਟਾਇਰ ਇਹਦੇ ਵੀ ਬਿਲਕੁਲ ਨਵੇਂ ਵਰਗੇ ਹੀ ਆ, ਨੱਬੇ ਪਚਾਨਵੇਂ ਪੈਸੇ ਦੁਬਾਰਾ ਪਾਏ ਆ।
ਠੀਕ ਹੈ ਬਾਈ।
ਇਹਦਾ ਰੇਟ ਹੈ ਜੀ ਚਾਰ ਲੱਖ ਤੇ ਪਝੱਤਰ ਹਜ਼ਾਰ।
ਠੀਕ ਹੈ ਬਾਈ ਜੀ। ਹੁਣ ਬਾਈ ਅਸੀਂ ਤੁਹਾਨੂੰ ਹੋਰ ਟਰੈਕਟਰ ਦਿਖਾਉਂਦੇ ਹਾਂ। ਕੈਮਰਾਮੈਨ ਵੀਰ ਨੂੰ ਬੇਨਤੀ ਹੈ, ਥੋੜਾ ਜਿਹਾ ਨਾ ਸਾਡੇ ਦੇ ਕੈਮਰਾ ਤੇ ਘੱਟ ਮਾਰ ਦਿਓ, ਪਰ ਜਿਹੜੇ ਟਰੈਕਟਰ ਹੈ ਉਹਨਾਂ ਦੇ ਜ਼ਰੂਰ ਮਾਰੋ, ਆਪਾਂ ਲੋਕਾਂ ਨੂੰ ਟਰੈਕਟਰ ਦੇ ਵੇਚਣੇ ਹੈਗੇ ਆ। ਇਹ ਆ ਗਿਆ ਸਵਰਾਜ ਸੱਤ ਸੌ ਚੁਤਾਲੀ ਐਕਸ ਟੀ। ਹਾਂਜੀ, ਇਹਦੇ ਬਾਰੇ ਬਾਈ।
ਹਾਂਜੀ, ਐਕਸ ਟੀ ਅੱਠ ਸੌ ਪਚਵੰਜਾ ਦੇ ਇੰਜਨ ਵਾਲਾ ਜੀ ਇਹ।
ਠੀਕ ਹੈ ਬਾਈ ਜੀ।
ਦੋ ਹਜ਼ਾਰ ਇੱਕੀ ਮਾਡਲ ਆ, ਪਿਓਰ ਇੱਕੀ ਆ।
ਜੀ ਬਾਈ।
ਕਾਪੀ ਹੋ ਸਕਦਾ ਇਹਦੀ ਬਾਈ ਦੀ ਹੋਵੇ।
ਠੀਕ ਹੈ ਜੀ।
ਇਹ ਜਿਹਨੂੰ ਨੇ ਹਜ਼ਾਰ ਘੰਟਾ ਚੱਲਿਆ ਜੀ।
ਹਜ਼ਾਰ ਘੰਟਾ ਓਰੀਜਨਲ।
ਇਹਦੇ ਟਾਇਰ ਦੁਬਾਰਾ ਰੇਡੀਅਲ ਪਾਏ ਆ।
ਠੀਕ ਹੈ ਜੀ।
ਮਹਿੰਗੇ ਟਾਇਰ ਆ ਇਹਦੇ, ਰੇਡੀਅਲ ਟਾਇਰ ਆ ਜੀ।
ਜੀ ਬਾਈ। ਮਤਲਬ ਇਹ ਟਰੈਕਟਰ ਦੇ ਬਾਈ ਕਹਿੰਦੇ ਟਾਇਰ ਅਸੀਂ ਦੁਬਾਰੇ ਪਾਏ ਹੋਏ ਆ ਜੀ, ਰੇਡੀਅਲ ਟਾਇਰ ਹੈ ਤੇ ਹਰ ਚੀਜ਼ ਦੀ ਬਾਈ ਗਾਰੰਟੀ ਲੈਂਦੇ ਆ। ਆਹ ਦੇਖੋ ਜੀ, ਟਾਇਰ ਬਹੁਤ ਵਧੀਆ। ਬਾਈ, ਕਿੰਨੇ ਪਰਸੈਂਟ ਟਾਇਰ ਪਏ ਆ?
ਇਹਦੇ ਨੱਬੇ ਪੈਸੇ ਪਏ ਆ ਜੀ।
ਨੱਬੇ ਪੈਸੇ ਪਏ ਆ।
ਹਾਂਜੀ, ਨੋਪੀ ਛਤਰੀ ਲੱਗੀ ਆ, ਵਧੀਆ ਛਤਰੀ ਲੱਗੀ, ਸਵਰਾਜ ਦੀ ਓਰੀਜਨਲ ਛਤਰੀ ਆ ਜੀ।
ਠੀਕ ਹੈ ਜੀ। ਬਾਈ ਬਾਈਆਂ ਦਾ ਨਾ ਕੰਮ ਵੀ ਬਹੁਤ ਵਧੀਆ ਹੈ। ਜਿਹੜੇ ਬਾਈਆਂ ਨੇ ਭਰਾ ਇੱਥੇ ਕੰਮ ਕਰਦੇ ਆ, ਉਹਨਾਂ ਦਾ ਨੇਚਰ ਬਹੁਤ ਵਧੀਆ ਹੈ। ਸਾਡੀ ਆਉਣ ਸਾਰ ਇੰਨੀ ਕੁ ਇੱਜ਼ਤ ਮਾਣ ਕੀਤਾ, ਸੇਵਾ ਪਾਣੀ ਕੀਤੀ। ਬੰਦਾ ਇਕੱਲਾ ਅਹ, ਪੈਸਾ ਨਹੀਂ ਹੁੰਦਾ, ਪਿਆਰ ਵੀ ਬੰਦਾ ਪਿਆਰ ਬੰਦੇ ਨੂੰ ਪਿਆਰ ਦਾ ਭੁੱਖਾ ਹੁੰਦਾ ਹੈ। ਮੈਂ ਕਹਿੰਦਾ ਇਹਨਾਂ ਦਾ ਜਿਹੜਾ ਬਾਈਆਂ ਦਾ ਬਾਈਆਂ ਦਾ ਕੰਮ ਕਰਨ ਵਾਲੇ ਮੁੰਡੇ ਆ ਨਾ, ਅਸੀਂ ਉਹਨਾਂ ਦੀ ਬਹੁਤ ਇੱਜ਼ਤ ਕਰਦੇ ਹਾਂ, ਸਾਨੂੰ ਬਹੁਤ ਘੈਂਟ ਲੱਗੇ ਉਹ। ਅਸੀਂ ਉਹਨਾਂ ਦਾ ਵੀ ਵਿਸ਼ੇਸ਼ ਧੰਨਵਾਦ ਕਰਦੇ ਹਾਂ ਵੀ ਸਾਡੇ ਇੱਥੇ ਆਉਣ ਤੇ ਸਾਡਾ ਬਹੁਤ ਮਾਣ ਤਾਣ ਕੀਤਾ। ਔਰ ਬਾਈ ਆਪਾਂ ਸਵਰਾਜ ਦੀ ਗੱਲ ਕਰਦੇ ਹਾਂ।
ਇਹ ਦੋ ਹਜ਼ਾਰ ਦਸ ਮਾਡਲ ਹੈ ਜੀ, ਇਹ ਵੀ ਪੰਜਾਬ ਨੰਬਰ ਦਾ।
ਜੀ ਬਾਈ।
ਇਹ ਓਰੀਜਨਲ ਪਾਵਰ ਆ, ਕਈ ਵਾਰੀ ਦੁਬਾਰਾ ਹੋ ਜਾਂਦਾ ਸਿੱਧੇ ਹਿੱਸੇ ਵਾਲਾ।
ਠੀਕ ਹੈ ਬਾਈ।
ਤੇਲ ਬ੍ਰੇਕਾਂ ਰਿਵਰਸ ਪੀਟੀਓ ਆ, ਦਸ ਮਾਡਲ ਆ, ਟਾਇਰ ਇਹਦੇ ਮੂਹਰਲੇ ਅੱਧੇ ਆ, ਮਗਰਲੇ ਪਝੱਤਰ ਪੈਸੇ ਆ।
ਠੀਕ ਹੈ ਜੀ।
ਇਹਦਾ ਰੇਟ ਹੈ ਜੀ ਸਾਢੇ ਤਿੰਨ ਲੱਖ ਰੁਪਈਆ।
ਠੀਕ ਹੈ ਜੀ। ਹੁਣ ਇੱਧਰ ਆ ਗਿਆ ਬਾਈ ਜੀ ਸੋਨਾਲੀਕਾ ਦਾ ਜੀ।
ਦੋ ਹਜ਼ਾਰ ਬਾਈ ਮਾਡਲ ਹੈ ਜੀ।
ਜੀ ਬਾਈ।
ਇਹਦਾ ਰੇਟ ਹੈ ਜੀ ਪੰਜ ਲੱਖ ਨੱਬੇ ਹਜ਼ਾਰ ਰੁਪਈਆ, ਬਾਕੀ ਮ- ਮੌਕੇ ਤੇ ਮਾਣ ਤਾਨ ਕਰ ਦਾਂਗੇ।
ਠੀਕ ਹੈ ਜੀ।
ਪੰਜ ਲੱਖ ਤੇ ਪਝੱਤਰ ਹਜ਼ਾਰ ਦਾ ਦੇ ਦਾਂਗੇ।
ਠੀਕ ਹੈ ਜੀ, ਪੰਜ ਲੱਖ ਪਝੱਤਰ ਹਜ਼ਾਰ ਦਾ।
ਹਾਂਜੀ।
ਬਾਈ
ਅੱਸੀ ਹਜ਼ਾਰ ਰੁਪਏ ਦੇ ਬਾਕੀ ਲੋਨ ਕਰਵਾ ਦਾਂਗੇ।
ਇਹ ਤੇ
ਸੱਤਰ ਅੱਸੀ ਹਜ਼ਾਰ ਰੁਪਏ ਦੇ ਕੇ ਤੁਸੀਂ ਬਾਈ ਪੰਜ ਲੱਖ ਕਿੰਨੇ ਦਾ ਜੀ ਬਾਈ ਇਹ? ਪਝੱਤਰ ਹਜ਼ਾਰ ਦਾ।
ਹਾਂਜੀ ਹਾਂਜੀ ਹਾਂਜੀ
ਤੁਸੀਂ ਬਾਈ ਅੱਸੀ ਹਜ਼ਾਰ ਰੁਪਏ ਦੇ ਕੇ ਬਾਕੀ ਪੰਜ ਲੱਖ ਪਝੱਤਰ ਹਜ਼ਾਰ ਦਾ ਟਰੈਕਟਰ ਨਾਲ ਲੈ ਕੇ ਜਾ ਸਕਦੇ ਹੋ। ਹੁਣ ਬਾਈ ਇਧਰ ਮਹਿੰਦਰਾ ਪੰਜ ਸੌ ਪਚਾਸੀ ਡੀ ਆਈ, ਇਹਦੇ ਬਾਰੇ ਬਾਈ ਸਾਨੂੰ। ਅਹ,
ਇਹ ਵੀ ਪੰਜਾਬ ਨੰਬਰ ਹੈ ਜੀ, ਡਬਲ ਕਲੱਚ ਹੈ, ਅਠਾਨਵੇਂ ਮਾਡਲ ਹੈ, ਪੰਜ ਸੌ ਪਚਾਸੀ।
ਜੀ ਬਾਈ।
ਇਹਦਾ ਰੇਟ ਹੈ ਜੀ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ।
ਠੀਕ ਹੈ ਬਾਈ ਜੀ।
ਹਾਂਜੀ, ਅੱਗੇ ਆ ਗਿਆ ਸੋਨਾਲੀਕਾ ਜੀ।
ਐਮ ਐਮ ਪੈਂਤੀ।
ਹਾਂ,
ਆ ਦੇਖੋ ਜੀ, ਸੋਨਾਲੀਕਾ ਦਾ ਟਰੈਕਟਰ ਆ ਗਿਆ ਬਾਈ।
ਇਹ ਦੋ ਹਜ਼ਾਰ ਵੀਹ ਵੀਹ ਮਾਡਲ ਹੈ ਜੀ।
ਜੀ।
ਪਾਵਰ ਸਟੀਅਰਿੰਗ ਆ, ਪੰਜਾਬ ਨੰਬਰ ਦਾ ਜੀ।
ਠੀਕ ਹੈ ਬਾਈ।
ਇਹਦਾ ਰੇਟ ਆ ਸਾਢੇ ਤਿੰਨ ਲੱਖ ਰੁਪਈਆ ਜੀ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਤਿੰਨ ਹੋਰ ਜਮਦੂਤ ਦੇ ਝੋਟੇ ਖੜੇ ਆ। ਵੀਡੀਓ ਹਜੇ ਖਤਮ ਨਹੀਂ ਹੋਈ, ਤੁਹਾਨੂੰ ਉਹ ਵੀ ਦਿਖਾਵਾਂਗੇ। ਹਾਂ ਬਾਈ, ਇਹ ਟਰੈਕਟਰ ਦੀ ਵੀ ਡਿਟੇਲ ਦੱਸੋ, ਜੌਨ ਡੀਅਰ ਦੀ।
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਚਾਰ ਸਪੀਡ ਆ, ਬਵੰਜਾ ਦਸ ਆ।
ਜੀ।
ਟਾਇਰ ਇਹਦੇ B K T ਦੇ ਰੇਡੀਅਲ ਪਾਏ ਵੇ ਆ ਮਗਰਲੇ।
ਠੀਕ ਹੈ ਜੀ।
ਜਮਾ ਨਵੇਂ ਬਿਲਕੁਲ ਪਾਏ ਆ, ਜੇ ਹੁਣ ਹੀ ਪਾਏ ਆ, ਪੰਜ ਚਾਰ ਦਿਨ ਹੋਏ ਆ।
ਠੀਕ ਹੈ ਜੀ। ਬਾਈ ਕਹਿੰਦੇ ਚਾਰ ਪੰਜ ਦਿਨ ਹੋਏ ਆ ਬਾਈ ਜੀ। ਟਰੈਕਟਰਾਂ ਦੇ ਜਿਹੜੇ ਟਾਇਰ ਆ ਚਾਰੇ ਬਿਲਕੁਲ ਨਵੇਂ ਆ ਤੇ ਨਵਿਆਂ ਦੀ ਬਾਈ ਗਾਰੰਟੀ ਲੈਂਦੇ ਆ। ਉੱਪਰ ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਜੀ, ਉੱਪਰ ਅੱਖਰ ਹਜੇ ਲ- ਮਿਟੇ ਨਹੀਂਗੇ। ਆ ਜਿਹੜਾ ਟਾਇਰਾਂ ਦੇ ਉੱਪਰ ਨੰਬਰ ਹੈ ਚਾਰ ਸੌ ਵੀਹ ਪਚਾਸੀ ਆਰ ਅਠਾਈ।
ਹਾਂਜੀ।
ਤੇ ਇਹ ਟਾਇਰ ਵੀ ਬਿਲਕੁਲ ਨਵੇਂ ਹੈ।
ਇਹ ਵੀ ਜੀ ਨੱਬੇ ਨੱਬੇ ਸੱਤ ਪੰਜਾਹ ਵੀਹ ਦੀ ਜੋੜੀ ਨਵੀਂ ਪਾਈ ਹੈ ਇਹਦੇ, ਵੈਸੇ ਛੇ ਪੰਜਾਹ ਵੀਹ ਆਉਂਦੇ ਆ ਟਾਇਰ।
ਜੀ। ਸੋ ਬਾਈ, ਕਈ ਜਿਹੜੇ ਫੇਸਬੁੱਕ ਵਿਦਵਾਨ ਹੈ, ਫੇਸਬੁੱਕ ਵੀਡੀਓ ਨੂੰ ਅਸੀਂ ਨਾ ਇਹ ਕਹਿੰਦੇ ਵੀ ਸਾਰੀ ਨੂੰ ਦੇਖਿਆ ਕਰੋ ਸ਼ੁਰੂ ਤੋਂ ਲੈ ਕੇ ਐਂਡ ਤੱਕ।
ਹਾਂ।
ਕਈ ਵਿਦਵਾਨੀ ਘੋਟਣ ਲੱਗ ਜਾਂਦੇ ਆ ਵੀ ਬਾਈ ਆ ਬਾਈ ਆਏ ਆ, ਬਾਈ ਆਏ ਆ। ਜਿੰਨਾ ਚਿਰ ਆਪਾਂ ਚੀਜ਼ ਪੂਰੀ ਨਹੀਂ ਦੇਖਦੇ, ਓਨਾ ਚਿਰ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਚੀਜ਼ ਕੀ ਹੈ।
ਆ ਇੰਡੋ ਫਾਰਮ ਹੈ ਜੀ।
ਇੰਡੋ ਫਾਰਮ, ਠੀਕ ਹੈ ਜੀ।
ਤੀਹ ਪਚਵੰਜਾ ਐਨ ਵੀ।
ਠੀਕ ਹੈ ਜੀ।
ਦੋ ਹਜ਼ਾਰ ਬਾਈ ਮਾਡਲ ਹੈ ਜੀ।
ਜੀ ਬਾਈ।
ਪੰਜਾਬ ਨੰਬਰ ਦਾ, ਫਸਟ ਪਾਰਟੀ ਦਾ।
ਠੀਕ ਹੈ ਬਾਈ।
ਮੁਕਤਸਰ ਨੰਬਰ ਦਾ ਹੀ ਆ, ਸ- ਸ੍ਰੀ ਮੁਕਤਸਰ ਸਾਹਿਬ ਦਾ ਹੀ ਹੈ ਇਹਦਾ ਨੰਬਰ।
ਜੀ ਬਾਈ।
ਦੋ ਹਜ਼ਾਰ ਬਾਈ ਮਾਡਲ ਹੈ ਜੀ। ਇਹ ਚੱਲਿਆ ਸੱਤ ਛੇ ਸੌ ਘੰਟਾ ਚੱਲਿਆ ਹਨਾ?
ਜੀ।
ਤੇ ਛੇ ਸੌ ਘੰਟਾ ਚੱਲਿਆ ਜੀ। ਇਹਦਾ ਰੇਟ ਹੈ ਜੀ ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਏ।
ਠੀਕ ਹੈ ਬਾਈ ਜੀ। ਹੁਣ ਬਾਈ ਆ ਗਿਆ ਜੀ ਲਾਸਟ ਟਰੈਕਟਰ ਦਾ ਬਾਈਆਂ ਕੋਲੇ ਅਰਜਨ।
ਇਹ ਦੋ ਹਜ਼ਾਰ ਬਾਈ ਮਾਡਲ ਹੈ ਜੀ।
ਜੀ ਬਾਈ।
ਇਹ ਵੀ ਪੰਜਾਬ ਨੰਬਰ ਦਾ, ਫਸਟ ਪਾਰਟੀ ਦਾ, ਪੈਂਤੀ number farm letter pad, bank ਦੇ ਕਾਗਜ਼ ਨਾਲ ਹੈ ਜੀ।
ਜੀ। ਜੀ ਬਾਈ।
ਇਹਦਾ ਰੇਟ ਹੈ ਜੀ ਪੰਜ ਲੱਖ ਤੇ ਪੈਂਹਠ ਹਜ਼ਾਰ ਰੁਪਏ ਜੀ।
ਠੀਕ ਹੈ ਜੀ।
ਬਾਕੀ ਮਾਣ ਤਾਨ ਕਰ ਦਾਂਗੇ ਮੌਕੇ ਤੇ ਜੀ।
ਸੋ ਬਾਈ, ਤੁਹਾਨੂੰ ਸਾਰੇ ਟਰੈਕਟਰ ਦਿਖਾਤੇ, ਇਕੱਲੇ ਇਕੱਲੇ ਟਰੈਕਟਰ ਦੀ ਡਿਟੇਲ ਹੈ। ਮੈਂ ਕਹਿੰਦਾ ਇੰਨੇ ਵਧੀਆ।
ਬਾਕੀ ਆਪਣੇ ਕੋਲੇ ਹੋਰ ਵੀ ਟਰੈਕਟਰ ਆ, ਜਿਵੇਂ ਪੰਜ ਸੌ ਸਤਵੰਜਾ ਆਸ਼ਾ ਦੋ ਹਜ਼ਾਰ ਵੀਹ ਮਾਡਲ ਆ, ਉਹ ਸੁਬਾਹ ਪਹੁੰਚ ਜੂਗਾ।
ਜੀ ਜੀ, ਠੀਕ ਹੈ ਬਾਈ।
ਇੱਕ ਪੰਜ ਸੌ ਇਕਵੰਜਾ ਦੋ ਹਜ਼ਾਰ ਵੀਹ ਮਾਡਲ, ਉਹ ਵੀ ਸੁਬਾਹ ਪਹੁੰਚ ਜੂ।
ਬਾਈ, ਕਈ ਵੀਰਾਂ ਦੀ ਚੁਆਇਸ ਹੁੰਦੀ ਵੀ ਮੈਂ ਬਾਈ ਆਹ ਲੈਣਾ ਹੈ, ਵੀ ਮੈਂ ਆਹ ਟਰੈਕਟਰ ਲੈਣਾ, ਮੈਨੂੰ ਆਹ ਟਰੈਕਟਰ, ਜੋ ਵੀ ਕਰਵਾ ਦਿੰਦੇ ਹੋ।
ਉਹ ਕੋਈ ਕ- ਚੱਕਰ ਨਹੀਂ ਜੀ, ਜਿਹੜਾ ਮਤਲਬ ਕਿਸਾਨ ਭਰਾ ਫੋਨ ਕਰਦਾ, ਉਹਦੇ ਨਾਲ ਸਾਰੀ ਉਹਦੀ ਸੈਟੀਸਫਾਈ ਤਾਂ ਕਰਾਉਣੀ ਪੈਂਦੀ ਆ।
ਠੀਕ ਹੈ ਜੀ।
ਜੇ ਕੋਈ ਆਪਣੀ ਮਦਦ ਦੀ ਲੋੜ ਆ, ਦੱਸ ਦੇਈਦਾ, ਜੇ ਆਪਦੇ ਕੋਲੇ ਨਹੀਂ ਤੇ ਗਾਂਹ ਵੀ ਵਪਾਰੀਆਂ ਕੋਲੇ ਖੜੇ ਹੁੰਦੇ ਆ ਜੀ।
ਮਤਲਬ ਕਿਸੇ ਵੀ ਠੀਕ ਹੈ ਜੀ। ਠੀਕ ਹੈ ਜੀ। ਸੋ ਬਾਈ, ਵੀਡੀਓ ਨੂੰ ਸ਼ੇਅਰ ਕਰੋ, ਬਾਈਆਂ ਦਾ ਬਹੁਤ ਵਧੀਆ ਕੰਮ ਹੈ ਤੇ ਜਿਹੜਾ ਬਾਈ ਵੀਡੀਓ ਦੇਖ ਕੇ ਆਊਗਾ, ਉਹਨਾਂ ਲਈ ਬਾਈ ਨੇ ਕਿਹਾ ਵੀ ਅਸੀਂ ਵਧੀਆ ਮਾਣ ਤਾਨ ਕਰਾਂਗੇ। ਆਉਣਾ ਕਿੱਥੇ ਹੈ? ਉੱਪਰ ਮੋਬਾਈਲ ਨੰਬਰ ਤੇ ਪੂਰਾ ਐਡਰੈਸ ਚੱਲੀ ਜਾਂਦਾ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।
ਸਿੱਬਲ ਸਹੀ, ਉਹ ਲੋਨ ਲੋਨ ਕਰਵਾ ਦਾਂ ਸਾਰਾ ਕੁਛ।
ਆ ਲੋਨ ਵੀ ਕਰਵਾ ਕੇ ਦੇਣਗੇ ਤੁਹਾਨੂੰ।
ਹਾਂਜੀ ਹਾਂਜੀ।
ਜੀ। ਕੋਈ ਇਹ ਨਹੀਂ ਵੀ ਤੁਹਾਨੂੰ ਜੇ ਪੰਜ ਲੱਖ ਦਾ ਟਰੈਕਟਰ ਹੈ, ਤੁਹਾਨੂੰ ਪੂਰੇ ਦੇਣੇ ਪੈਣਗੇ, ਲੋਨ ਕਰਵਾ ਕੇ ਦੇਣਗੇ। ਬੰਦੇ ਦਾ ਸਿਬਲ ਸਕੋਰ ਵਧੀਆ ਹੋਣਾ ਚਾਹੀਦਾ। ਸਹੀ ਹੈ ਨਾ ਬਾਈ ਜੀ?
ਹਾਂ, ਸਹੀ ਹੈ ਜੀ।
ਹਾਂ, ਬਿਲਕੁਲ ਜੀ।
ਸਿਬਲ ਦੇ ਹਿਸਾਬ ਨਾਲ ਹੀ ਲੋਨ ਹੋਣਾ ਜੀ, ਕੋਈ ਵੀਹ ਤੀਹ ਹਜ਼ਾਰ ਘੱਟ ਵੱਧ ਹੋ ਜਾਂਦਾ।
ਵੀਡੀਓ ਵੀਡੀਓ ਨੂੰ ਬਾਈ ਪੂਰੀ ਦੇਖਣਾ ਹੈ, ਫੇਰ ਤੁਹਾਨੂੰ ਪਤਾ ਲੱਗੂਗਾ ਟਰੈਕਟਰ ਚੰਗੇ ਮਾੜੇ ਦਾ। ਕਈ ਵੀਰ ਕਮੈਂਟ ਕਰਨ ਲੱਗ ਜਾਂਦੇ ਆ, ਤਾਂ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਬਾਈ, ਜੇ ਤੁਹਾਨੂੰ ਵੀਡੀਓ ਨਹੀਂ ਵਧੀਆ ਲੱਗਦੀ, ਨਾ ਦੇਖਿਆ ਕਰੋ, ਗਲਤ ਕਮੈਂਟ ਨਾ ਕਰਿਆ ਕਰੋ। ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।